ਕੀ ਕਹਿੰਦਾ ਆ?
ਜਹਾਜ਼ ਦੇ ਉੱਪਰ ਚੱਲੀਏ।
ਜਹਾਜ਼ ਦੇ ਉੱਪਰ ਚੱਲੀਏ।
Karnataka 'ਚ ਵੀ ਗੁਰੂ ਨਾਨਕ ਦੇਵ ਜੀ ਪੰਜਾਬੀ ਹੋਟਲ। ਤੇ ਅੱਜ ਆਪਾਂ ਆਪਣੀ ਸਾਰੀ ਸੰਗਤ ਨੂੰ ਬਿਨਾਂ ਵੀਜ਼ੇ ਬਿਨਾਂ ਟਿਕਟ ਤੋਂ ਉਹ ਜਹਾਜ਼ 'ਚ ਚੜਾਉਣਾ ਹੈ। ਆ ਜਾਓ।
ਸਤਿ ਸ਼੍ਰੀ ਅਕਾਲ, ਅਸੀਂ ਹਜ਼ੂਰ ਸਾਹਿਬ ਆ ਤੇ ਅੱਜ ਅਸੀਂ ਨੰਦੇੜ ਤੋਂ ਚੱਲੇ ਆ ਗੁਰਦੁਆਰਾ ਨਾਨਕ ਝੀਰਾ ਸਾਹਿਬ, ਜੋ ਕਿ Karnataka 'ਚ ਪੈਂਦਾ ਆ।
ਜੀ, ਤੇ ਇਸ ਸਥਾਨ ਨੂੰ ਭਾਰਤ ਦਾ ਪੰਜਾ ਸਾਹਿਬ ਵੀ ਕਿਹਾ ਜਾਂਦਾ। ਇਸ ਜਗ੍ਹਾ ਤੋਂ ਬਿਦਰ ਤਕਰੀਬਨ 180 ਕਿਲੋਮੀਟਰ ਦੂਰ ਆ ਤੇ ਸਵੇਰ ਦੇ 7 ਵਜੇ ਆ। ਅਸੀਂ ਆਹ ਵਾਲੀ ਗੱਡੀ ਟੈਂਪੂ ਟਰੈਵਲ ਬੁੱਕ ਕੀਤੀ ਆ ਤੇ ਇੱਕ ਜਾਣੇ ਦੇ ਹਿਸਾਬ ਦੇ ਨਾਲ 400 ਰੁਪਈਆ ਸਵਾਰੀ ਲੱਗਦੀ ਆ। 18 ਜਾਣੇ ਇਹਦੇ 'ਚ ਬਹਿ ਸਕਦੇ ਆ। ਤੋ ਇਹਦੇ ਤੇ ਆਪਾਂ ਚੱਲੇ ਆ। ਬਾਕੀ ਮੌਸਮ ਦਾ ਥੋੜਾ ਜਿਹਾ ਮਨਪ੍ਰੀਤ ਦੱਸ ਦਿਓ, ਕਿਉਂਕਿ ਮੌਸਮ ਨੂੰ ਲੈ ਕੇ ਵੀ ਕਮੈਂਟ ਆ ਰਹੇ ਆ ਵੀ ਇੱਥੇ ਗਰਮੀ ਆ ਪੂਰੀ। ਹਾਲੇ ਸਵੇਰਾ ਸਵੇਰਾ ਆ ਤਾਂ ਵੀ ਅਸੀਂ ਨਾਰਮਲ ਕੱਪੜੇ ਜਿਹੜੇ ਪੈਂਟ ਸ਼ਰਟ ਜਾਂ ਕੁੜਤੇ ਪਜਾਮੇ ਪਾ ਸਕਦੇ ਹੋ ਜਾਂ ਬੀਬੀਆਂ ਨਾਰਮਲ ਸੂਟ, ਕੋਈ ਕੋਟੀ ਸਵੈਟਰ ਦੀ ਲੋੜ ਨਹੀਂ ਹੈਗੀ।
ਬਹੁਤ। ਹਾਂ ਹਾਂ
ਤੇ ਬਸ ਟ੍ਰੇਨ ਦੇ ਵਿੱਚ ਤੁਹਾਨੂੰ ਇੱਕ ਕੰਬਲ ਜਾਂ ਕੰਬਲੀ ਲੈ ਕੇ ਆਉਣ ਦੀ ਲੋੜ ਆ।
ਹਾਂ, ਕਿਉਂਕਿ ਟ੍ਰੇਨ 'ਚ ਵੀ ਵੈਸੇ ਬਹੁਤੀ ਜ਼ਰੂਰਤ ਨਹੀਂ ਪਈ ਆ, ਪਰ ਫਿਰ ਵੀ ਆਪਣੇ ਲਈ ਇੱਕ ਅੱਧੀ ਆ ਨਾ, ਕਿਉਂਕਿ ਰਾਤ ਨੂੰ ਥੋੜੀ ਠੰਡ ਹੁੰਦੀ, ਇਸ ਕਰਕੇ ਰੱਖਣੀ ਜ਼ਰੂਰੀ ਆ।
ਤੇ ਉਦੋਂ ਜੀ ਜ਼ਰੂਰੀ ਹੈ, ਕਿਉਂਕਿ ਜਦੋਂ ਅਸੀਂ ਪੰਜਾਬ ਤੋਂ ਤੁਰੇ ਸੀ ਉੱਥੇ 9 ਤੋਂ 10 ਟੈਂਪਰੇਚਰ ਸੀਗਾ, ਪਰ ਇੱਥੇ 32 ਡਿਗਰੀ ਤੱਕ ਹੈਗਾ ਟੈਂਪਰੇਚਰ।
ਹੂੰ
ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿੰਨਾ ਗਰਮ ਹੈਗਾ ਇੱਥੇ, ਦੁਪਹਿਰ ਨੂੰ ਇੰਨਾ ਤਪਦਾ।
ਹੂੰ
ਤੇ ਆਜੋ ਚੱਲੀਏ ਫਿਰ।
ਸਤਿ ਸ੍ਰੀ ਅਕਾਲ।
ਅਸੀਂ ਗੁਰਦੁਆਰਾ ਭਜਨਗੜ੍ਹ ਸਾਹਿਬ ਦੇ ਕੋਲੋਂ ਤੁਰੇ ਆ, ਗੋਦਾਵਰੀ ਨਦੀ ਦੇ ਬਿਲਕੁਲ ਕੰਢੇ ਤੋਂ। ਤੇ ਇੱਥੇ ਹੀ ਸਾਰੀਆਂ ਟਰੈਵਲ ਕੰਪਨੀਆਂ ਹੈਗੀਆਂ ਜਿਹੜੀਆਂ ਗੱਡੀਆਂ ਭੇਜਦੀਆਂ ਨੇ, ਚਾਹੇ ਨਾਮਦੇਵ ਨਰਸੀ ਨੂੰ ਜਾਣਾ ਹੋਵੇ, ਚਾਹੇ ਬਿਦਰ ਨੂੰ ਜਾਣਾ ਹੋਵੇ। ਗੁਰਦੁਆਰਾ ਲੰਗਰ ਸਾਹਿਬ ਦੇ ਬਿਲਕੁਲ ਬਾਹਰ ਆ ਇਹ। ਪਿਛਲੀ ਵਾਰ ਵੀ ਅਸੀਂ ਜਦੋਂ ਬਿਦਰ ਨੂੰ ਗਏ ਸੀ ਉਦੋਂ ਵੀ 7 ਵਜੇ ਤੁਰੇ ਸੀ ਤੇ ਇਸ ਵਾਰ ਵੀ 7 ਵਜੇ ਤੁਰੇ ਆ। ਤੇ ਸਵੇਰੇ ਸਵੇਰੇ ਸਾਰੀ ਸੰਗਤ ਇਸ਼ਨਾਨ ਪਾਣੀ ਕਰਕੇ ਤਖਤ ਸਾਹਿਬ ਨੂੰ ਜਾ ਰਹੀ ਆ। ਵੇਖੋ ਸਾਰਾ ਰਾਹ ਭਰਿਆ ਪਿਆ, ਸਾਹਮਣੇ ਤਖਤ ਸਾਹਿਬ ਹੈ, ਅਸੀਂ ਇੱਧਰ ਸੱਜੇ ਹੱਥ ਮੁੜ ਗਏ। ਤੇ ਇਸ ਵੇਲੇ ਤਕਰੀਬਨ ਸ਼ਹਿਰ ਸੁੰਨਾ ਜਿਹਾ ਹੀ ਪਿਆ ਬਾਕੀ ਸਾਰਾ, ਪਰ ਇਹ ਸ਼ਹਿਰ ਵੀ ਕਾਫੀ ਰਸ਼ੀ ਹੋ ਜਾਂਦਾ ਬਾਅਦ 'ਚ।
ਹੁਣ ਆਪਾਂ ਸਵੇਰੇ ਵੇਲੇ ਨਾਲ ਤੁਰੇ ਕਰਕੇ ਖਾਲੀ ਖਾਲੀ ਆ, ਜਦੋਂ ਵਾਪਸ ਆਵਾਂਗੇ ਉਦੋਂ ਦੇਖਿਓ ਕਿੰਨਾ ਰਸ਼ ਪਿਆ ਹੋਣਾ ਇੱਥੇ। ਆ ਸਾਰੀਆਂ ਇੱਥੇ ਬਾਹਰ ਦੁਕਾਨਾਂ ਤੇ ਵੀ ਰਸ਼।
ਇਹ ਸਾਰੇ ਪਾਸੇ ਮੰਡੀ ਲੱਗਦੀ ਹੁੰਦੀ ਹੈ, ਇੱਥੇ ਬੀਬੀਆਂ ਸਬਜ਼ੀਆਂ ਫੁੱਟਪਾਥ ਤੇ ਵੇਚਣ ਡਈਆਂ ਹੁੰਦੀਆਂ, ਪਿਛਲੀ ਵਾਰ ਵੇਖਿਆ ਸੀ ਆਪਾਂ।
ਸਬਜ਼ੀ ਮੰਡੀ, ਕਿਉਂਕਿ ਪਿਛਲੀ ਵਾਰ ਅਸੀਂ ਜਦੋਂ ਆਏ ਸੀ, ਅਸੀਂ ਸਾਰਾ ਘੁੰਮ ਕੇ ਗਏ ਸੀ ਉਹ ਅੱਗੇ ਤੱਕ ਬਾਜ਼ਾਰ ਬਜ਼ੂਰ ਵੀ।
ਇੱਧਰ ਰਹਿ ਗਿਆ 174 ਕਿਲੋਮੀਟਰ, ਮਤਲਬ 6 ਕਿਲੋਮੀਟਰ ਆਪਾਂ ਸ਼ਹਿਰ ਤੋਂ ਬਾਹਰ ਆ ਗਏ ਆ। ਤੇ ਇੱਥੇ ਸੜਕ ਪਿਛਲੀ ਵਾਰ ਥੋੜ੍ਹੀ ਜਿਹੀ ਖਰਾਬ ਸੀ, ਪਰ ਐਤਕੀ ਲੱਗਦਾ ਵੀ ਇੱਥੋਂ ਦੀਆਂ ਸੜਕਾਂ ਦੇ ਵਿੱਚ ਕੁਝ ਨਾ ਕੁਝ ਸੁਧਾਰ ਹੋਇਆ ਆ। ਸ਼ਹਿਰ ਦੇ ਆਲੇ ਦੁਆਲੇ ਵੀ ਕਾਫੀ ਪੱਟਿਆ ਸੀਗਾ।
ਪਰ ਹੁਣ ਬਿਹਤਰ ਹੋ ਗਏ ਰੋਡ। 80 ਕੁ ਕਿਲੋਮੀਟਰ ਆ ਕੇ ਡੈਗੂਲਰ ਨਾਮ ਦੀ ਥਾਂ ਤੇ ਰੁਕੇ ਆ। ਇੱਧਰ ਪਿਛਲੇ ਪਾਸੇ ਨੰਦੇੜ ਹੈ। ਤੇ ਦੇਖੋ ਕਿੰਨੀਆਂ ਗੱਡੀਆਂ ਲੱਗੀਆਂ ਪਈਆਂ, ਬਹੁਤ ਜ਼ਿਆਦਾ ਸੰਗਤ ਆ ਜਿਹੜੀ ਬਿਦਰ ਨੂੰ ਜਾ ਰਹੀ ਹੈ। ਤੇ ਇਹ ਰਸਤੇ ਦੇ ਵਿੱਚ ਪਹਿਲਾ ਪੜਾਅ ਆ ਜਿਹੜਾ ਕਿ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਯਾਦ ਦੇ ਵਿੱਚ ਬਣਾਇਆ ਗਿਆ। ਤੇ ਇਹ ਬਣਾਇਆ ਇਸ ਕਰਕੇ ਆ ਕਿ ਇੱਥੇ ਜਦੋਂ ਸੰਗਤ ਬਿਦਰ ਨੂੰ ਜਾਂਦੀ ਹੈ ਤੇ ਇੱਥੇ ਰੁਕ ਕੇ ਉਹ ਲੰਗਰ ਪ੍ਰਸ਼ਾਦਾ ਛਕਣ ਤੇ ਫਿਰ ਗਾਂਹ ਜਾਣ, ਕਿਉਂਕਿ ਸਵੇਰ ਦੀ ਸੰਗਤ ਤੁਰੀ ਹੁੰਦੀ ਹੈ, ਫਿਰ ਇੱਥੇ ਪਹੁੰਚ ਕੇ ਲੰਗਰ ਪ੍ਰਸ਼ਾਦੇ ਛਕਦੀ ਹੈ ਤੇ ਫਿਰ ਗਾਂਹ ਨੂੰ ਜਾਂਦੇ ਆ।
ਬਸ ਥੋੜਾ ਅੱਧਾ 80 ਕਿਲੋਮੀਟਰ ਆ ਗਏ ਆ, 100 ਰਹਿ ਗਏ ਆ। 9 ਵੱਜਣ ਵਾਲੇ ਹੋਣੇ ਆ।
ਉਹ ਸਾਹਮਣੇ ਜਹਾਜ਼ ਵੀ ਆ ਤੇ ਅੱਜ ਆਪਾਂ ਆਪਣੀ ਸਾਰੀ ਸੰਗਤ ਨੂੰ ਬਿਨਾਂ ਵੀਜ਼ੇ ਬਿਨਾਂ ਟਿਕਟ ਤੋਂ ਉਹ ਜਹਾਜ਼ 'ਚ ਚੜਾਉਣਾ ਹੈ। ਆ ਜਾਓ। ਸਭ ਤੋਂ ਪਹਿਲਾਂ ਇੱਥੇ ਮੱਥਾ ਟੇਕਦੇ ਆ ਜੀ। ਇੱਧਰ ਵਾਲੇ ਪਾਸੇ ਲੰਗਰ ਹਾਲ ਹੈ। ਲੰਗਰ ਪ੍ਰਸ਼ਾਦੇ ਛਕ ਲਏ ਨੇ ਤੇ ਹੁਣ ਚਾਹ ਦੇ ਗੱਫੇ ਛਕਾਂਗੇ। ਬਸ ਚਾਹ ਪੀਂਦਿਆਂ ਪੀਂਦਿਆਂ ਹੀ ਇੱਧਰ ਸਾਡੀਆਂ ਬੀਬੀਆਂ ਨੂੰ ਮਿਲ ਗਈ ਮਿਰਚਾਂ ਦੀਆਂ ਡੰਡੀਆਂ ਤੋੜਨ ਦੀ ਸੇਵਾ। ਇਹ ਸੇਵਾ ਕਰ ਰਹੇ ਆ ਤੇ ਇਸ ਸਥਾਨ ਦੀ ਸੇਵਾ ਵੀ ਗੁਰਦੁਆਰਾ ਲੰਗਰ ਸਾਹਿਬ ਦੇ ਅਧੀਨ ਹੈ। ਬਾਬਾ ਨਰਿੰਦਰ ਸਿੰਘ ਤੇ ਬਾਬਾ ਬਲਵਿੰਦਰ ਸਿੰਘ ਹੋਣੀ ਇਸ ਸਥਾਨ ਦੀ ਸੇਵਾ ਸੰਭਾਲ ਵੀ ਕਰ ਰਹੇ ਨੇ। ਇੱਧਰ ਹੈਗਾ ਜਹਾਜ਼ ਵੱਲ ਜਾਣ ਦਾ ਰਾਹ, ਵੇ ਟੂ ਐਰੋਪਲੇਨ। ਇਹ ਸਾਰੇ ਅੱਜ ਬਿਨਾਂ ਪਾਸਪੋਰਟ, ਬਿਨਾਂ ਵੀਜ਼ੇ, ਬਿਨਾਂ ਟਿਕਟ ਜਹਾਜ਼ 'ਚ ਚੜਾਉਣੇ ਆ ਆਪਾਂ।
ਚਲੋ ਚਲੋ ਜਲਦੀ।
ਛੇਤੀ ਚਲੋ ਵੀ ਉਡਾਨ ਨਾ ਭਰ ਲਵੇ।
ਆਹ ਤੇ ਉਹਨਾਂ ਨੇ ਆ ਵੀ ਰਾਹ ਵੀ ਬਣਾਇਆ ਇੱਧਰ ਚੜੋ।
ਆ ਇਹ ਰਨਵੇ ਟਾਈਪ ਬਣਾਇਆ। ਨੰਦੇੜ 80 ਕਿਲੋਮੀਟਰ ਹੈ ਇੱਥੋਂ, ਆਦੇ ਲਿਖਿਆ ਵੀ ਪਿਆ। ਜਵਾਕ ਪਹਿਲਾਂ ਹੀ ਆ ਗਏ ਲੱਗਦਾ ਨਾ ਇੱਥੇ,
ਉਹ ਤਾਂ ਬੈਠੇ ਹੋਣੇ ਵਿੱਚ। ਪਾਇਲਟ ਸਾਹਿਬ ਸਾਡਾ ਸਵਾਗਤ ਕਰ ਰਹੇ ਆ। ਸਤਿ ਸ੍ਰੀ ਅਕਾਲ।
ਭਾਰ ਲੰਗਰ। ਸਤਿ ਸ੍ਰੀ ਅਕਾਲ ਅੰਕਲ ਜੀ, ਠੀਕ ਹੋ ਜੀ?
ਵੈਸੇ ਇੱਧਰ ਦੀ ਰਾਹ ਆ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ?
ਸੁਖਮਨ, ਹੋ ਸੁਖਮਨ, ਦੇਖ ਲਿਆ ਜਹਾਜ਼? ਜਹਾਜ਼ ਦੇਖ ਲਿਆ?
ਕੀ ਕਰਦਾ ਇਹ?
ਹੱਸੀ ਜਾਂਦਾ ਹੈ।
ਮੱਥਾ ਟੇਕਦੇ। ਉਹਦੇ ਅੰਕਲ ਦੇ ਪੈਰੀਂ ਹੱਥ ਲਾਈ ਜਾਂਦਾ ਵਾਲੇ ਦੇ।
ਹੱਸੀ ਜਾਂਦਾ ਨਾਲੇ। ਆ ਜਾ ਉੱਪਰ ਚਲੀ ਹੁਣ ਜਹਾਜ਼ 'ਚ। ਆ ਕੀ ਇਹ ਚ?
ਕਾਫੀ ਸਵਾਰੀਆਂ ਨੇ।
ਆਹ ਦੇਖੋ ਇੱਧਰ ਕੀ ਕਹਿੰਦਾ, ਕੀ ਕਹਿੰਦਾ ਆ?
ਜਹਾਜ਼ ਦੇ ਉੱਪਰ ਚੱਲੀਏ।
ਜਹਾਜ਼ ਦੇ ਉੱਪਰ ਚੱਲੀਏ।
ਮੈਂ ਕਿੱਥੇ ਜਾਣਾ?
ਕਿੱਥੇ ਜਾਣਾ?
ਕੈਨੇਡਾ।
ਕੈਨੇਡਾ। ਕਿਹਦੇ ਕੋ?
ਚਲੋ ਚਲੋ
ਚਲੋ
ਚਲੋ, ਆਜੋ ਆਜੋ ਪਾਪਾ।
ਸਤਿ ਸ੍ਰੀ ਅਕਾਲ। ਅੱਗੇ
ਕੀ ਹੋਇਆ, ਵਿੱਚੇ ਰੁਕ ਗਿਆ?
ਸਤਿ ਸ੍ਰੀ ਅਕਾਲ। ਬੋਲੇ ਸੋਹਣੇ। ਸਤਿ ਸ੍ਰੀ ਅਕਾਲ।
ਜਹਾਜ਼ ਦੀ ਛੱਤ ਬੱਸਾਂ ਵਾਲੀ ਆ, ਦੇਖੋ।
ਕੀ ਫਤਿਹ।
ਫੀਲਿੰਗ ਛੱਤਾਂ ਬੱਸ ਵਾਲੀ ਆਉਂਦੀ ਆ ਬਾਹਰ ਜਾ ਰਹੀ ਆ।
ਬਸ ਹਨਾ। ਹੈਂ?
ਜਹਾਜ਼ ਹਵਾ ਆ ਰਿਹਾ।
ਏਸੀ ਲੱਗਾ,
ਏਸੀ ਵਾਲੀ ਫੀਲਿੰਗ ਆਉਂਦੀ ਆ। ਦੇਖੋ ਕਿੰਨੀ ਹਵਾ ਆਉਂਦੀ ਆ।
ਕੈਨੇਡਾ। ਸਾਹਿਬਜ਼ਾਦੇ ਦੇ ਨਾਂ ਦੱਸੋ।
ਬਾਬਾ ਜਾ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜਾਵਾ ਸਿੰਘ ਜੀ, ਬਾਬਾ ਫਤਿਹ ਸਿੰਘ।
ਬਾਬਾ ਜੋਰਾਵਰ ਸਿੰਘ ਜੀ,
ਆ ਪੁਰਾਣਾ ਹੀ ਲਿਖਿਆ ਪਿਆ ਇੱਥੇ, ਪੈਨ ਪੈਨਸਲ ਜਾਂ ਕਿਸੇ ਵੀ ਚੀਜ਼ ਨਾਲ ਲਿਖਣ ਦੀ ਖੇਚਲ ਨਾ ਕਰੋ, ਲਿਖਣ ਵਾਲਾ ਗੁਰੂ ਘਰ ਦਾ ਦੋਖੀ ਹੋਵੇਗਾ, ਦੋਸ਼ੀ ਹੋਏਗਾ। ਲਿਖ ਜਾਂਦੇ ਆ ਨਾ ਕਈ, ਤੇ ਵਧੀਆ ਨਹੀਂ ਲੱਗਦਾ। विमान में 10 ਮਿੰਟ ਸੇ ਜ਼ਿਆਦਾ ਬੈਠਣਾ ਮਨਾ ਹੈ। ਚਲੋ ਵੀ ਟਾਈਮ ਪੂਰਾ ਹੋ ਗਿਆ। ਚਲੋ ਜੀ, ਬਹਿ ਲਿਆ ਸਾਰਿਆਂ ਨੇ ਜਹਾਜ਼ 'ਚ। ਇਹ ਟਿਊਬ 'ਚ ਨਹੀਂ ਲੱਗਾ, ਇਹਦੇ ਲਈ ਬਾਹਰੋਂ ਹੀ ਪੌੜੀ ਲੱਗੀ ਆ।
ਇੱਥੇ ਲਿਖਿਆ ਹੁਣ ਬਿਦਰ 100 ਕਿਲੋਮੀਟਰ ਆ ਉਹਦੇ।
ਹੈਂ? ਆਹੋ, ਹੁਣ 100 ਕਿਲੋਮੀਟਰ ਰਹਿ ਗਿਆ ਬਿਦਰ, ਜਿੱਥੇ ਆਪਾਂ ਜਾਣਾ ਗੁਰਦੁਆਰਾ nanak jhira sahib.
ਉਧਰ ਦੇਖੋ ਭਾਈ।
ਸਤਿ ਸ੍ਰੀ ਅਕਾਲ।
ਹਾਲੇ ਤੱਕ ਤਾਂ ਸਾਰੀ ਸੜਕ ਠੀਕ ਆਈ ਆ ਆਪਾਂ ਨੂੰ, ਜਿੰਨੀ ਵੀ ਆ Maharashtra 'ਚ ਆ। ਹੋ ਸਕਦਾ ਵੀ Karnataka ਦੇ ਲਾਗੇ ਛਾਗੇ ਜਾ ਕੇ ਖਰਾਬ ਆਵੇ, ਕਿਉਂਕਿ ਉੱਥੇ ਪਿਛਲੀ ਵਾਰ ਵੀ ਥੋੜਾ ਜਿਹਾ ਬਾਰਡਰ ਦੇ ਲਾਗੇ ਏਰੀਆ ਖਰਾਬ ਸੀਗਾ।
ਆਹ ਦੇ ਪੰਜਾਬੀ ਚ ਬੋਰਡ, ਪੰਜਾਬੀਆਂ ਦਾ ਕਰਕੇ ਧੰਨਵਾਦ ਆ।
ਧੰਨਵਾਦ। ਹੁਣ ਆਪਾਂ ਦੇਗਲੂਰੂ ਸ਼ਹਿਰ ਚੋਂ ਲੰਘ ਰਹੇ ਹਾਂ। ਜਿਹੜਾ ਗੁਰਦੁਆਰਾ ਸਾਹਿਬ ਸੀਗਾ ਉਹ ਇੱਥੋਂ ਤਕਰੀਬਨ 6 ਕਿਲੋਮੀਟਰ ਪਿੱਛੇ ਸੀ ਤੇ ਮੇਨ ਹਾਈਵੇ ਜਿਹੜਾ ਸੀਗਾ ਉਹਨੂੰ ਆਪਾਂ ਛੱਡਿਆ ਆ, ਸੱਜੇ ਹੱਥ ਮੁੜ ਗਏ ਤੇ ਉਹ ਸਿੱਧਾ ਹੈਦਰਾਬਾਦ ਨੂੰ ਜਾਂਦਾ, ਤੇਲੰਗਾਨਾ ਨੂੰ। ਤੇ ਇਹ ਹੁਣ Karnataka ਵਾਲਾ ਬਿਦਰ ਵਾਲਾ ਰੋਡ ਵੱਖਰਾ ਆ, ਸੱਜੇ ਹੱਥ ਮੁੜ ਕੇ। ਲਾਲ ਰੰਗ ਦੀ Maharashtra ਦੀ ਰੋਡਵੇਜ਼।
ਕਿੰਨੀ ਕਿੰਨੀ ਤੇਜ਼ ਸੀ।
ਹਾਂ, ਸੜਕ ਆ ਵੀ ਬਣੀ ਪਈ ਆ ਵੈਸੇ।
ਪਿਛਲੀ ਵਾਰ ਤਾਂ ਬਹੁਤ ਜ਼ਿਆਦਾ ਟੁੱਟੀ ਹੋਈ ਸੀਗੀ।
ਹਾਲੇ ਤੱਕ ਟੋਟਾ ਕੋਈ ਵੀ ਟੁੱਟਾ ਨਹੀਂ ਆਇਆ।
ਹਾਲੇ ਸਹੀ ਸਹੀ ਆ।
ਕਿੱਕਰਾਂ ਇੱਥੇ ਦੇਖਣ ਨੂੰ ਮਿਲੀਆਂ ਚੰਗੀਆਂ। ਹਾਂ, ਕਿੱਕਰਾਂ ਮੈਂ ਕਿਹਾ ਬਹੁਤ ਜ਼ਿਆਦੀਆਂ ਨੇ।
ਕੀ ਕਹਿੰਦੇ? ਹਾਂ, ਕਿੱਕਰਾਂ ਬਹੁਤ ਆ।
ਖੇਤੀ ਆਲੇ ਦੁਆਲੇ ਜੀ ਇਸ ਸੀਜ਼ਨ ਦੇ ਵਿੱਚ ਚਰੀ ਆ, ਚਰੀ ਤੇ ਕਿਤੇ ਕਿਤੇ ਮੱਕੀ ਦਿਖਦੀ ਆ। ਚਰੀ ਇਹ ਜ਼ਿਆਦੀ ਨਾ ਬੀ ਵਾਸਤੇ ਵਰਤਦੇ ਆ। ਹਾਂਜੀ, ਚਣੇ ਵਾਸਤੇ ਚਣਾ ਹੁੰਦਾ ਨਾ ਬਹੁਤ ਜ਼ਿਆਦਾ। ਸਹੀ। ਆਪਕਾ ਨਾਮ ਕੀ ਹੈ? ਜੋਗੇਸ਼ ਪਾਟੇਕਰ। ਜੋਗੇਸ਼ ਪਾਟੇਕਰ ਸਾਡੇ ਸਾਰਥੀ ਨੇ ਅੱਜ, ਇਹ ਸਾਨੂੰ ਵਿਖਾ ਰਹੇ ਆ ਸਾਰਾ ਕੁਝ ਜਾ ਕੇ ਨਾਲ। ਤੇ ਆਹ ਦੇਖੋ ਜੀ, ਇੱਥੇ ਵੀ ਖੜੇ ਨੇ ਮਹੰਤ। ਇੱਥੇ ਨਾ Maharashtra 'ਚ ਕਾਫੀ ਵੇਖਣ ਨੂੰ ਮਿਲ ਜਾਂਦੇ, ਤਕਰੀਬਨ ਹਰੇਕ ਚੌਂਕ ਚੌਰਾਹੇ ਤੇ ਇਹ 2 ਤੋਂ 4 ਜਾਣੇ ਖੜੇ ਹੁੰਦੇ ਆ ਤੇ ਫਿਰ ਇਹ ਉਗਰਾਹੀ ਕਰਦੇ ਆ ਹਰੇਕ ਆਉਣ ਜਾਣ ਵਾਲੇ ਕੋਲੋਂ।
500 ਦਿੱਤਾ। ਅੱਛਾ, ਮੈਂ ਤੈਨੂੰ ਕਿਹਾ ਸੀ ਦਾਲ ਦਾ ਬੋਰਾ ਲੈ ਆਈ, ਨਾ ਲਈ।
Karnataka ਦੇ ਬਾਰਡਰ ਵੱਲ ਜਾਂਦੇ ਆ ਨਾ, ਰਾਹ ਦੇ ਵਿੱਚ ਜਿਹੜੇ ਕੁਝ ਪਿੰਡ ਆ, ਇੱਥੇ ਇੱਕ ਸੜਕ ਟੁੱਟੀ ਜੀ ਆਈ ਆ ਮਸਾਂ ਹੁਣ, ਐਵੇਂ ਦੇ ਟੋਟੇ ਜਿਹੇ ਆ। ਬਾਕੀ ਆਲਾ ਦੁਆਲਾ ਬੜਾ ਕੁਦਰਤੀ ਜਿਹਾ ਆ, ਕਿਉਂਕਿ ਤਰੱਕੀ ਬੜੀ ਘੱਟ ਆ ਤੇ ਜਿੱਥੇ ਤਰੱਕੀ ਘੱਟ ਹੋਊਗੀ ਉੱਥੇ ਕੁਦਰਤੀ ਜਿਹਾ ਮਾਹੌਲ ਹੀ ਹੁੰਦਾ ਆ।
ਹੂੰ। ਲੋਣੀ ਪਿੰਡ ਆ, ਲੋਣੀ।
ਆ ਲੋਣੀ ਪਿੰਡ ਸੀਗਾ ਇਹ। ਰੁੱਖ ਬੂਟੇ ਵੀ ਬਹੁਤ ਆ, ਤੇ ਰੁੱਖ ਬੂਟੇ ਵੀ ਉਹ ਜਿਹੜੇ ਆਪਣੇ ਪਹਿਲਾਂ ਹੁੰਦੇ ਸੀ।
ਕਿੱਕਰਾਂ ਬੋਹੜ ਬਹੁਤ ਜ਼ਿਆਦਾ ਆ।
ਕਿੱਕਰਾਂ ਬੋਹੜ, ਟਾਹਲੀ, ਟਾਹਲੀਆਂ ਵੀ ਆਉਂਦੀਆਂ।
ਟਾਹਲੀ। ਤੇ ਜੇ ਹਾਈਵੇ ਬਣ ਗਿਆ ਤਾਂ ਇਹਨਾਂ ਦੀ ਬਲੀ ਦੇ ਦਿੱਤੀ ਜਾਣੀ ਆ।
ਹਾਂ, ਜੇ ਖੁੱਲਾ ਹੋ ਗਿਆ ਨਾ ਇਹ ਸਾਰੇ ਵੱਢ ਦੇਣੇ ਆ।
ਬਹੁਤ ਸੋਹਣੇ ਲੱਗਦੇ ਮੈਨੂੰ ਇਹ ਪੁਰਾਣੇ ਪੁਰਾਣੇ ਰੁੱਖ।
ਇੱਧਰ ਮੇਲਾ ਸੀ ਲੱਗਦਾ, ਪੰਘੂੜਾ ਜਿਹਾ ਲੱਗਾ ਪਿਆ।
ਹੂੰ।
ਤਾਂ ਉਹਨਾਂ ਨੇ ਕਹਿੰਦਾ ਸਾਨੂੰ ਆਉਂਦਾ।
ਉਹ ਬੰਦੇ
ਬਾਰਡਰ ਦੇ ਨੇੜੇ ਆ ਕੇ ਸੜਕ ਜਮਾਂ ਹੀ ਖਰਾਬ ਹੋ ਗਈ ਹੈ।
ਮੈਂ ਹੁਣ
ਆ ਥੋੜਾ ਟੋਟਾ ਹੀ ਆ ਵੈਸੇ। ਬਿਦਰ ਰਹਿ ਗਿਆ ਇੱਥੋਂ 52 ਕਿਲੋਮੀਟਰ ਤੇ ਇੱਥੋਂ ਨਾਲ ਹੀ ਹੁਣ Karnataka ਸ਼ੁਰੂ ਹੋ ਗਿਆ ਜੀ। ਹੱਦ ਸਮਾਪਤ ਹੋ ਗਈ ਆ ਬੇਂਗਲੁਰੂ ਦੀ।
ਦਾਖਲ ਹੋ ਗਏ ਆਪਾਂ Karnataka ਚ।
ਹਾਂਜੀ, Karnataka 'ਚ ਐਂਟਰ ਹੋ ਗਏ ਆਪਾਂ।
ਨਾਲ ਹੀ Karnataka ਵਾਲੇ ਨੇ ਸੜਕ ਬਦਲਤੀ।
ਤੇ ਇੱਧਰ ਇੱਕ ਬੋਰਡ ਲੱਗਿਆ, ਗੁਰਦੁਆਰਾ ਸ੍ਰੀ ਨਾਨਕ ਝੀਰਾ ਸਾਹਿਬ 47 ਕਿਲੋਮੀਟਰ। ਗੁਰਦੁਆਰਾ ਸਾਹਿਬ ਪੂਰੇ 47 ਕਿਲੋਮੀਟਰ ਹੈ ਇੱਥੋਂ। ਆਹ ਸੜਕ ਵਧੀਆ ਪੂਰੀ। Karnataka ਦਾ ਆਲਾ ਦੁਆਲਾ ਵੀ ਬਹੁਤ ਵਧੀਆ ਹੈ, ਪਰ ਫਸਲਾਂ ਤਕਰੀਬਨ ਉਹੀ ਆ, ਦੋਨੋਂ ਬੰਨੇ ਚਰੀਆਂ ਹੀ ਚਰੀਆਂ। ਤੇ ਪਾਣੀ ਦੀ ਮੈਨੂੰ ਲੱਗਦਾ ਇੱਥੇ ਵੀ ਕਮੀ ਹੈ, ਕਿਉਂਕਿ ਸੋਕਾ ਜਿਹਾ ਲੱਗਦਾ ਦੂਰ ਦੂਰ ਤੱਕ। ਤੇ ਰੰਗਤ ਤਕਰੀਬਨ Maharashtra ਦੀ ਵੀ ਇੱਦਾਂ ਹੀ ਸੀ ਗਵਾਲੀਅਰ 'ਚ ਉਦੋਂ ਆਪਾਂ ਸੀਗੇ, ਤੇ Maharashtra 'ਚ ਵੀ ਤੇ Karnataka 'ਚ ਵੀ।
MP ਦੀ ਵੀ।
ਆਹੋ, ਪਰ ਬੋਲੀਆਂ ਦਾ ਫਰਕ ਜ਼ਰੂਰ ਪੈ ਜਾਂਦਾ। Maharashtra 'ਚ ਮਰਾਠੀ ਸੀ, Karnataka 'ਚ ਆ ਕੇ ਹੁਣ ਕੰਨੜ ਹੋ ਗਈ ਹੋਣੀ ਆ ਬੋਲੀ। Karnataka 'ਚ ਆ ਕੇ ਬਾਈ ਡੀਜ਼ਲ ਪਵਾਉਣ ਲੱਗਿਆ, ਕਹਿੰਦਾ Maharashtra ਨਾਲੋਂ ਰੇਟ ਘੱਟ ਆ, ਕਿਉਂਕਿ ਉੱਥੇ 95 ਰੁਪਏ ਡੀਜ਼ਲ ਆ Maharashtra 'ਚ ਤੇ ਇੱਥੇ 88 ਕੁ ਰੁਪਈਏ ਆ, ਮਤਲਬ 6-7 ਰੁਪਈਆਂ ਦਾ ਫਰਕ ਹੈਗਾ। ਉਹ ਉੱਥੇ ਕਹਿੰਦਾ ਪਾਣੀ ਵਾਲੀ ਦੁਕਾਨ ਹੈਗੀ ਆ। ਤੇ ਪੈਟਰੋਲ ਵੀ Maharashtra ਦੇ ਵਿੱਚ 105 ਕੁ ਰੁਪਈਏ ਆ ਤੇ ਇੱਥੇ 98 ਕੁ ਰੁਪਈਏ ਹੈਗਾ। ਮਤਲਬ ਪੈਟਰੋਲ ਦਾ ਰੇਟ ਆਪਣੇ ਵਾਲਾ ਹੀ ਆ Karnataka ਦੇ ਵਿੱਚ ਵੀ, ਡੀਜ਼ਲ ਦਾ ਵੀ ਸੇਮ ਜਿਹਾ ਹੀ ਆ, ਪਰ Maharashtra 'ਚ ਮਹਿੰਗਾ ਆ। Karnataka 'ਚ ਵੀ ਗੁਰੂ ਨਾਨਕ ਦੇਵ ਜੀ ਪੰਜਾਬੀ ਹੋਟਲ, ਇਹ ਪਤਾ ਨਹੀਂ ਹੁਣ ਪੰਜਾਬੀ ਬੰਦਾ ਹੋਊਗਾ ਜਾਂ ਫਿਰ ਪੰਜਾਬ ਵਾਲੀ ਸੰਗਤ ਨੂੰ ਖਿੱਚਣ ਵਾਸਤੇ ਨਾਮ ਇਹ ਦਿੱਤਾ। ਨਹੀਂ ਜੀ, ਪੰਜਾਬੀ ਬੰਦਾ ਨਹੀਂ ਹੈ। ਪਾਣੀ ਲਿਆ, ਆਹ ਪੀਣ ਵਾਲਾ ਸਮਾਨ, ਤੇ ਆਹ ਜਵਾਕ ਨੇ ਚੁਲਬੁਲੇ ਚੁਲਬੁਲੇ ਲਏ ਆ, ਚੁਲਬੁਲੇ।
ਚੁਲਬੁਲੇ।
ਗੁਰੂ ਨਾਨਕ ਦੇਵ ਜੀ ਪੰਜਾਬੀ ਹੋਟਲ, ਜਿਵੇਂ ਮੈਂ ਦੱਸਿਆ ਵੀ ਨਾਂ ਆ ਇਹਦਾ। ਤੇ ਚਲੋ ਚੰਗੀ ਗੱਲ ਆ ਵੀ ਜੇ ਬਾਬੇ ਨਾਨਕ ਦੇ ਨਾਮ ਤੇ ਕਿਸੇ ਦਾ ਰੁਜ਼ਗਾਰ ਚੱਲ ਰਿਹਾ, ਵੀ ਜੇ ਇਹ ਨਾਮ ਵੇਖ ਕੇ ਪੰਜਾਬੀ ਇੱਥੇ ਰੁਕ ਰਹੇ ਆ। ਚਲੋ ਬਾਬੇ ਨਾਨਕ ਨੇ ਰੋਟੀਆਂ ਤਾਂ ਲਾਈਆਂ ਹੀ ਆ ਸਾਰਿਆਂ ਨੂੰ। ਆਹ ਆਪਣੀ ਗੱਡੀ ਵੀ ਇੱਥੇ ਪਹੁੰਚ ਗਈ ਹੈ। ਆਹ ਵੇਖੋ ਵੀ ਰਾਹ ਬਹੁਤ ਸੋਹਣਾ। ਪਿਛਲੀ ਵਾਰ ਵੀ ਇਹ ਵੇਖਿਆ ਸੀ ਅਸੀਂ, ਇੱਥੋਂ ਨਾ ਚੜ੍ਹਾਈ ਜੀ ਬਹੁਤ ਡੂੰਘੀ ਉਤਰਦੀ ਆ ਤੇ ਫਿਰ ਅੱਗਿਓਂ ਚੜ੍ਹਦੀ ਵੀ ਆ।
ਪ੍ਰਸ਼ਾਦ ਲੈਣਾ ਜੀ ਕਿਸੇ ਨੇ?
ਆਲੇ ਦੁਆਲੇ ਇਹਨਾਂ ਨੇ ਇੱਥੇ ਵਾੜ ਜੀ ਕੀਤੀ ਸੀ ਤੇ ਹੁਣ ਵੇਖੋ ਆਲੇ ਦੁਆਲੇ ਦਾ ਵਿਊ ਬਹੁਤ ਸੋਹਣਾ।
ਖੋਲਿਆ
ਮੋਹਰੇ ਆਉਣ ਲੱਗਦਾ ਵੀ ਜਿਵੇਂ ਪਹਾੜ ਹੋਵੇ, ਪਰ ਉਹ ਉੱਦਾਂ ਉੱਚਾ ਏਰੀਆ ਉਹ, ਇੱਥੋਂ ਉੱਦਾਂ ਡਾਊਨ ਹੋ ਜਾਂਦਾ।
ਤੇ Karnataka ਵੈਸੇ ਵੀ ਪੱਥਰਾਂ ਜਿਹਾ ਵਾਲਾ ਇਹ ਸਾਰਾ ਇੱਥੋਂ ਦਾ ਧਰਾਤਲ ਆ, ਤੇ ਪਾਣੀ ਦੀ ਕਮੀ ਆ Karnataka ਦੇ ਵਿੱਚ ਵੀ ਬਹੁਤ ਜ਼ਿਆਦੀ।
ਤੇ ਸਾਰੇ ਆਏ ਨਾ ਸਵਾਰੀ।
ਬਿਦਰ ਵਾਲੀ ਰੋਡ ਤੋਂ ਹੁਣ ਇੱਥੋਂ ਆਪਾਂ ਇੱਕ ਸੱਜੇ ਹੱਥ ਮੁੜਨਾ ਤੇ ਇੱਥੇ ਇੱਕ ਹੋਰ ਗੁਰਦੁਆਰਾ ਸਾਹਿਬ ਆ ਮਾਤਾ ਭਾਗ ਕੌਰ ਜੀ ਦਾ, ਜਨਵਾੜਾ ਥਾਂ ਦਾ ਨਾਮ ਆ। ਇਹ ਵੀ ਬਿਦਰ 'ਚ ਹੀ ਪੈਂਦਾ, ਪਰ ਬਿਦਰ ਤੋਂ ਥੋੜ੍ਹਾ ਕੁ ਬਾਹਰ ਆ ਇਹ। ਪਹਿਲਾਂ ਇੱਥੇ ਹੋ ਕੇ ਜਾਣਾ, ਉਹ ਦਿਖ ਰਿਹਾ ਇੱਧਰੋਂ ਰੁੱਖਾਂ ਦੇ ਪਿਛਲੇ ਪਾਸੇ। ਆਲੇ ਦੁਆਲੇ ਘਰ ਨੇ, ਪਿੰਡ ਜਿਹਾ ਲੱਗਦਾ ਇਹ। ਸੰਗਤ ਇੱਥੇ ਵੀ ਪਹੁੰਚੀ ਪਈ ਆ ਪਹਿਲਾਂ ਦੀ, ਜਿਹੜੀ ਤੁਰੀ ਪਈ ਆ ਪਹਿਲਾਂ। ਕਾਫੀ ਗੱਡੀਆਂ ਖੜੀਆਂ ਏ। ਲਓ ਜੀ, ਪਹੁੰਚ ਗਏ ਆਪਾਂ ਇੱਥੇ ਵੀ। ਕਾਫੀ ਧੁੱਪ ਆ ਤੇ ਲਾਲ ਰੰਗ ਦੇ ਪੱਥਰ ਦੀ ਬਣੀ ਆ ਇਹ ਇਮਾਰਤ ਵੀ। ਇੱਥੇ ਜਨਵਾੜਾ 'ਚ ਹੀ ਮਾਤਾ ਭਾਗੋ ਜੀ ਨੇ ਆਪਣਾ ਅਖੀਰਲਾ ਸਮਾਂ ਬਿਤਾਇਆ ਤੇ ਇਸ ਜਗ੍ਹਾ ਤੇ ਉਹਨਾਂ ਦਾ ਤਪ ਸਥਾਨ ਵੀ ਹੈ। ਤਪ ਸਥਾਨ ਦੇ ਇਧਰਲੇ ਪਾਸਿਓਂ ਅੰਦਰੋਂ ਹੀ ਦਰਬਾਰ ਸਾਹਿਬ ਨੂੰ ਜਾਣ ਦਾ ਰਸਤਾ ਆ, ਪੌੜੀ ਚੜ੍ਹਦੀ ਆ।
ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸੋਹਣੀ ਆ, ਰੰਗ ਬਹੁਤ ਸੋਹਣਾ ਆ।
ਇਹ ਬਿਲਕੁਲ ਉਸੇ ਤਰ੍ਹਾਂ ਲਾਲ ਮਾਰਬਲ ਇੱਥੇ ਲੱਗਾ ਜਿਵੇਂ ਉਧਰ ਰਤਨਗੜ੍ਹ ਸਾਹਿਬ।
ਰਤਨਗੜ੍ਹ ਸਾਹਿਬ ਚੱਲਦੀ ਪਈ ਸੇਵਾ।
ਬਿਲਕੁਲ ਜੀ, ਉਹ ਵੀ ਜਦੋਂ ਸੰਪੂਰਨ ਹੋ ਗਈ ਸੇਵਾ ਇਸੇ ਤਰ੍ਹਾਂ ਦਾ ਲੱਗੇਗਾ ਬਾਹਰੋਂ, ਕਿਉਂਕਿ ਲਾਲ ਮਾਰਬਲ ਆ।
ਇਸ ਵੇਲੇ ਬਾਹਰ ਦਾ ਪਾਰਾ 31 ਡਿਗਰੀ ਹੈ, ਕਾਫੀ ਗਰਮੀ ਹੈ ਪੰਜਾਬ ਦੇ ਨਾਲੋਂ। ਤੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਇਸ ਜਗ੍ਹਾ ਤੋਂ ਹੁਣ 14 ਕਿਲੋਮੀਟਰ ਰਹਿ ਗਿਆ। ਇਸ ਤਰ੍ਹਾਂ ਗੰਨੇ ਨੂੰ ਲੈ ਕੇ ਚੱਲੇ ਇੱਥੋਂ ਦੇ ਕਿਸਾਨ ਬੈਲ ਗੱਡੀਆਂ ਤੇ।
ਕਿੱਦਾਂ ਲੱਦੀਆਂ ਪਈਆਂ ਬੈਲ ਗੱਡੀਆਂ।
ਹਾਂ, ਬੈਲ ਗੱਡੀਆਂ ਤੇ ਪੈ ਗਏ ਆਪਾਂ ਹੁਣ ਫਿਰ ਮੇਨ ਰੋਡ ਦੇ ਉੱਤੇ ਆ ਕੇ।
ਇਹ ਲਾਗੇ ਹੀ ਆਉਂਦਾ ਗੁਰਦੁਆਰਾ ਪਹਿਲਾਂ ਹਨਾ।
ਆ ਮੋਹਰਿਓਂ ਵੀ ਆ ਰਹੇ ਆ ਤਿੰਨ ਗੱਡੇ ਹੋਰ ਲੱਦ ਕੇ ਗੰਨਾ। ਇੱਥੇ ਟਰਾਲੀਆਂ ਵੀ ਛੋਟੀਆਂ ਛੋਟੀਆਂ ਹੀ ਨੇ ਜਿਨ੍ਹਾਂ ਤੇ ਗੰਨਾ ਆਉਂਦਾ।
ਉਹ ਵੀ ਦੋ ਦੋ ਜੋੜੀਆਂ ਆ।
ਹਾਂ, 3-4 ਮਿੰਟ ਅਗਲੇ ਪਾਸੇ ਨੂੰ ਆ ਕੇ ਇੱਥੇ ਇੱਕ ਹੋਰ ਗੁਰਦੁਆਰਾ ਸਾਹਿਬ ਹੈ, ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਇਹ ਗੁਰਦੁਆਰਾ ਸਾਹਿਬ ਹੈ, ਕਿਉਂਕਿ ਇੱਥੋਂ ਦਾ ਹੀ, ਬਿਦਰ ਦਾ ਹੀ ਇਹਨਾਂ ਦਾ ਜਨਮ ਹੈ।
ਸ਼੍ਰੀ ਅਨੰਦਪੁਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਬਹਿ ਕੇ ਫਤਿਹਗੜ੍ਹੀ ਵਿੱਚ ਜੰਗ ਲੜਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ। ਆਪ ਵੀ ਆਪਣੀ ਕਿਰਤ ਕਮਾਈ ਦਾ ਕੁਝ ਹਿੱਸਾ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਪ ਜੀ ਦੀ।
ਬਿਦਰ ਸ਼ਹਿਰ ਦੇ ਵਿੱਚ ਐਂਟਰ ਹੋ ਗਏ ਆਪਾਂ ਤੇ ਇੱਥੇ ਹੀ ਗੁਰਦੁਆਰਾ ਸਾਹਿਬ ਦੀ, ਗੁਰਦੁਆਰਾ ਨਾਨਕ ਝੀਰਾ ਸਾਹਿਬ ਦੀ ਇਮਾਰਤ ਦਿਸ ਰਹੀ ਹੈ ਇੱਧਰਲੇ ਪਾਸੇ
ਥੋੜਾ ਉਚਾਈ ਤੇ ਹੈ ਨਾ
ਜੀ। ਆ ਚੜ੍ਹਾਈ ਜੀ ਚੜ੍ਹਨੀ ਲੱਗੀ ਹੁਣ ਇੱਥੋਂ।
ਘੁੰਮ ਕੇ ਜਾਣਾ, ਫਿਰ ਇੱਧਰ ਨੂੰ ਚੱਲ ਜਾਣਾ।
ਕੱਟ ਲਿਆ ਮੋੜ ਭਾਈ ਨੇ ਮੇਨ ਸੜਕ ਤੋਂ ਸੱਜੇ ਹੱਥ ਨੂੰ। ਇੱਧਰਲਾ ਏਰੀਆ ਵੀ ਆਬਾਦੀ ਜੀ ਵਾਲਾ ਲੱਗਦਾ ਆਲੇ ਦੁਆਲਿਓਂ।
ਇੱਥੇ ਕਾਫੀ ਵੱਡਾ ਦਰਵਾਜ਼ਾ ਆਉਂਦਾ ਹੁੰਦਾ ਨਾ ਗੁਰਦੁਆਰਾ ਸਾਹਿਬ ਦਾ।
ਉਹ ਸਾਹਮਣੇ ਕੋਈ ਪੁਰਾਣੀ ਇਮਾਰਤ ਲੱਗਦੀ।
ਹਾਂ, ਬਹੁਤ ਪੁਰਾਣੀ ਬਣੀ ਹੈ। ਆਹ ਲਓ ਜੀ, ਮੇਨ ਦਰਵਾਜ਼ਾ ਆ ਗਿਆ।
ਧੰਨ ਗੁਰੂ ਨਾਨਕ।
ਇਹ ਦਰਸ਼ਨੀ ਡਿਉਢੀ ਹੈ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੀ। ਤੇ ਇਸ ਜਗ੍ਹਾ ਦੀ ਸੇਵਾ ਵੀ ਗੁਰਦੁਆਰਾ ਲੰਗਰ ਸਾਹਿਬ ਦੇ ਅਧੀਨ ਹੈ। ਬਾਬਾ ਨਰਿੰਦਰ ਸਿੰਘ ਤੇ ਬਾਬਾ ਬਲਵਿੰਦਰ ਸਿੰਘ ਇੱਥੋਂ ਦੀ ਸੇਵਾ ਨਿਭਾ ਰਹੇ ਨੇ ਉਹ। ਇੱਧਰ ਸਾਹਮਣੇ ਹੋ ਗਈ ਗੱਡੀ ਪਾਰਕ ਤੇ ਨਾਲ ਹੀ ਆ ਸਰੋਵਰ। ਤੇ ਆਪਾਂ ਨੂੰ ਤੁਰਿਆਂ ਨੂੰ 4.5 ਘੰਟੇ ਹੋ ਗਏ ਆ, ਕਿਉਂਕਿ ਰੁਕਦੇ ਵੀ ਆਏ ਆ, ਤਿੰਨ ਸਥਾਨਾਂ 'ਚ ਰਾਹ 'ਚ ਰੁਕੇ ਆ। ਤਾਂ ਦੇਖੋ ਨੀਲਾ ਰੰਗ ਕਰਕੇ ਕਿੰਨਾ ਸੋਹਣਾ ਬਣਾਇਆ ਪਿਆ ਸਾਰਾ ਸਰੋਵਰ। ਐਨ ਸਿਖਰ ਦੁਪਹਿਰਾ ਇੱਥੇ 12:30 ਵਜੇ, ਪੂਰੀ ਧੁੱਪ ਆ, ਅੱਖਾਂ ਖੁੱਲ੍ਹ ਨਹੀਂ ਰਹੀਆਂ, ਕਾਂ ਅੱਖ ਨਿਕਲਣ ਵਾਲਾ ਕੰਮ ਆ। ਤੇ ਹਾਲੇ ਅਗਲੇ ਮੌਸਮ 'ਚ ਵੇਖਿਓ ਕੀ ਹਾਲ ਹੁੰਦਾ। ਤੇ ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ। ਇਸ ਜਗ੍ਹਾ ਤੇ ਵੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਪਾਣੀ ਦਾ, ਜਲ ਦਾ ਚਸ਼ਮਾ ਫੁੱਟਿਆ ਸੀਗਾ ਤੇ ਉਹਦੇ ਵੀ ਦਰਸ਼ਨ ਆਪਾਂ ਕਰਦੇ ਹਾਂ।
ਚੁੱਪ।
ਬਾਹਾਂ ਪਕੜ ਕੱਢ ਲੀਨੀ ਆਪਣੇ ਗ੍ਰਿਹੰਦ ਕੂਪ ਤੇ ਮਾਇਆ। ਮਾਇਆ ਕਹੋ ਨਾਨਕ ਗੁਰ ਬੰਧਨ ਕਾਟੇ। ਚਰਨ ਕਮਲ ਮੇਰੇ ਹਿਅਰੈ ਵਸੈ, ਤੇਰੀ ਭਗਤ ਨ ਛੋੜੋ ਭਾਵੇਂ ਲੋਕ ਹਸੈ।
ਤੇ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਦਾ ਸਾਰਾ ਨਕਸ਼ਾ ਹੈ। ਇਸ ਵੇਲੇ ਆਪਾਂ ਇੱਥੇ ਬਿਦਰ 'ਚ ਆ, ਇੰਡੀਆ 'ਚ ਮਤਲਬ। ਤੇ ਪਰ ਆਪਾਂ ਜਿਹੜੇ ਸੁਭਾਗ ਪ੍ਰਾਪਤ ਹੋਇਆ ਗੁਰੂ ਨਾਨਕ ਦੇਵ ਜੀ ਜਿਹੜੇ ਰੂਟ ਤੋਂ ਗਏ ਸੀ ਈਰਾਨ ਦੇ ਵਿੱਚ, ਈਰਾਨ ਦੇ ਵਿੱਚ ਵੀ ਮਸ਼ਹਦ, ਉਸ ਤੋਂ ਬਾਅਦ 'ਚ ਤਹਿਰਾਨ ਵੀ ਆਪਾਂ ਗਏ ਆ, ਇਸਫਹਾਨ ਵੀ ਗਏ ਆ।
ਇਸਫਹਾਨ, ਤਹਿਰਾਨ ਵੀ ਲਿਖਿਆ।
ਹਾਂ, ਕਿਉਂਕਿ ਆਪਣਾ ਜਿਹੜਾ ਸਫ਼ਰ ਸੀ ਇੱਧਰੋਂ ਪੰਜਾਬ ਤੋਂ ਸ਼ੁਰੂ ਹੋ ਕੇ ਇੱਧਰ ਦੁਬਈ ਆ ਗਏ ਸੀ ਆਪਾਂ।
ਹਾਂਜੀ।
ਦੁਬਈ ਤੋਂ ਫਿਰ ਈਰਾਨ ਗਏ ਸੀ ਪਰਸ਼ੀਅਨ ਗਲਫ ਦੇ ਵਿੱਚੋਂ। ਇੱਥੋਂ ਲੰਘ ਕੇ ਜਦੋਂ ਇੱਥੇ ਪਹੁੰਚੇ ਫਿਰ ਇਹ ਸਾਰੇ ਇਸਫਹਾਨ, ਤਹਿਰਾਨ ਤੇ ਮਸ਼ਹਦ, ਉਸ ਤੋਂ ਬਾਅਦ ਦੇ ਵਿੱਚ ਇੱਧਰ ਅਫਗਾਨਿਸਤਾਨ 'ਚ ਜਲਾਲਾਬਾਦ, ਕਾਬਲ, ਮਜ਼ਾਰ ਦੇ ਵਿੱਚ ਹੀ ਆਪਣਾ ਫੋਨ ਚੋਰੀ ਹੋਇਆ ਸੀ।
ਜਲਾਲਾਬਾਦ,
ਉਸ ਤੋਂ ਬਾਅਦ ਹਾਂ ਉੱਪਰ ਬਲਖ ਆ ਜਾਂਦਾ, ਸਮਰਕੰਦ ਵੀ ਗਏ, ਬੁਖਾਰਾ ਵੀ ਗਏ।
ਬਲਖ ਉੱਪਰ, ਸਮਰਕੰਦ ਉੱਪਰ ਬੁਖਾਰਾ, ਤਾਸ਼ਕੰਦ।
ਹਾਂ, ਤੇ ਇੱਥੋਂ ਫਿਰ ਆਪਾਂ ਵਾਪਸੀ ਕੀਤੀ ਸੀ ਬਾਅਦ 'ਚ। ਤੋ
ਗੁਰੂ ਸਾਹਿਬ ਕਿਰਪਾ ਕਰਨ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਨੇ ਤੇ ਅਸੀਂ ਵੀ ਉੱਥੇ ਜਾ ਕੇ ਆਈਏ।
ਹਾਂ, ਸਹੀ ਗੱਲ ਹੈ, ਜਿੱਥੇ ਜਿੱਥੇ ਗੁਰੂ ਨਾਨਕ ਦੇਵ ਜੀ ਦੀਆਂ ਪੈੜਾਂ ਲੱਗੀਆਂ ਨੇ ਤੇ ਗੁਰੂ ਸਾਹਿਬ ਕਿਰਪਾ ਕਰਨ ਤੇ ਫਿਰ ਇਹ ਸਾਰੀ ਪੈੜਾਂ ਤੇ ਨਿਸ਼ਾਨਦੇਹੀ ਕਰੀਏ ਤੇ ਜਾਈਏ ਅਸੀਂ ਵੀ ਸਾਰੇ। ਇਹ ਵਾਲੇ ਦੀਵਾਨ ਹਾਲ ਦੇ ਨਾਲ ਹੀ ਇਧਰਲੇ ਪਾਸੇ ਲੰਗਰ ਹਾਲ ਹੈ ਤੇ ਲੰਗਰ ਪ੍ਰਸਾਦਾ ਛਕਦੇ ਆ। ਆਪਣੀ ਅੱਧੀ ਸੰਗਤ ਆ ਗਈ ਇੱਧਰ, ਪਹਿਲਾਂ ਹੀ ਛਕ ਰਹੇ ਹੋਣੇ ਆ ਤੇ ਆਪਾਂ ਵੀ ਛਕਦੇ ਆ। ਲੰਗਰ ਹਾਲ ਦੇ ਬਿਲਕੁਲ ਸੱਜੇ ਹੱਥ ਰਹਿਣ ਲਈ ਸਰਾਵਾਂ ਵੀ ਨੇ। ਆ ਇੱਧਰ ਕੰਮ ਚੱਲ ਵੀ ਰਿਹਾ ਤੇ ਕੰਪਲੀਟ ਵੀ ਹੋਈਆਂ ਪਈਆਂ ਉਧਰ ਪਿਛਲੇ ਪਾਸੇ ਵੀ। ਤੇ ਇਹ ਬਾਬਾ ਬਲਵਿੰਦਰ ਸਿੰਘ ਤੇ ਬਾਬਾ ਨਰਿੰਦਰ ਸਿੰਘ ਲੰਗਰ ਸਾਹਿਬ ਵਾਲਿਆਂ ਵੱਲੋਂ ਇੱਥੇ ਜਿੰਨੀਆਂ ਵੀ ਇਮਾਰਤ ਉਸਾਰੀ ਦਾ ਕਾਰਜ ਆ ਉਹਨਾਂ ਵੱਲੋਂ ਵੇਖਿਆ ਜਾਂਦਾ। ਉਹੀ ਸਾਰੇ ਪ੍ਰਬੰਧ ਵੇਖਦੇ ਨੇ ਇੱਥੋਂ ਦੇ। ਜਿਵੇਂ ਪਹਿਲਾਂ ਵੀ ਦੱਸਿਆ ਕਿ Maharashtra ਦੇ ਵਿੱਚ ਤਕਰੀਬਨ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਸਾਰਿਆਂ ਦਾ ਪ੍ਰਬੰਧ ਗੁਰਦੁਆਰਾ ਲੰਗਰ ਸਾਹਿਬ ਦੇ ਅਧੀਨ ਹੀ ਆਉਂਦਾ। ਹੁਣ ਆਪਾਂ ਬਿਲਕੁਲ ਗੁਰਦੁਆਰਾ ਸਾਹਿਬ ਦੇ ਖੱਬੇ ਹੱਥ ਆ ਤੇ ਇੱਥੇ ਹੀ ਉਹ ਸੋਮਾ ਆ ਜਲ ਦਾ ਜਿਹੜਾ ਫੁੱਟਿਆ ਸੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ, ਤੇ ਆਪਾਂ ਹੁਣ ਉਹਦੇ ਦਰਸ਼ਨ ਕਰਦੇ ਆਂ।
ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਅੰਮ੍ਰਿਤ ਕੁੰਡ।
ਵਾਹਿਗੁਰੂ ਦੀ ਕਿਰਪਾ ਦੇ ਨਾਲ ਦੂਸਰੀ ਵਾਰ ਆਪਾਂ ਨੂੰ ਮੌਕਾ ਮਿਲ ਰਿਹਾ ਇਸ ਪਵਿੱਤਰ ਕੁੰਡ ਦੇ ਦਰਸ਼ਨ ਕਰਨ ਦਾ।
ਗੁਰੂ ਨਾਨਕ ਦੇਵ ਜੀ ਆਪਣੀ ਦੂਸਰੀ ਉਦਾਸੀ ਦੌਰਾਨ ਇੱਥੇ ਆਏ ਸੀ ਸੁਲਤਾਨਪੁਰ ਲੋਧੀ ਤੋਂ ਚੱਲ ਕੇ, ਬਿਲਕੁਲ ਸਾਡੇ ਗੁਆਂਢ ਤੋਂ, ਸੁਲਤਾਨਪੁਰ ਲੋਧੀ ਤੋਂ। ਤੇ ਜਦੋਂ ਗੁਰੂ ਸਾਹਿਬ ਨੇ ਇੱਥੇ ਆ ਕੇ ਆਸਣ ਲਾਇਆ ਤਾਂ ਇੱਥੋਂ ਬਿਦਰ ਦੀ ਸੰਗਤ ਨੇ ਕਿਹਾ ਕਿ ਗੁਰੂ ਸਾਹਿਬ ਪਾਣੀ ਬਹੁਤ ਖਾਰਾ ਹੈ ਤੇ ਕਿਰਪਾ ਕਰੋ। ਤੇ ਫਿਰ ਗੁਰੂ ਸਾਹਿਬ ਜੀ ਨੇ ਇੱਥੇ ਪਹਾੜੀ ਦੇ ਨਾਲ ਪੈਰ ਛੁਹਾਇਆ ਤੇ ਮਿੱਠੇ ਪਾਣੀ ਦਾ ਚਸ਼ਮਾ ਫੁੱਟ ਪਿਆ। ਤੇ ਫਿਰ ਉਦੋਂ ਦਾ ਹੀ ਇਹ ਪਾਣੀ ਦਾ ਚਸ਼ਮਾ ਕੁਦਰਤੀ ਵਗ ਰਿਹਾ ਤੇ ਬਿਦਰ ਸ਼ਹਿਰ ਕਹਿੰਦੇ ਅੱਜ ਵੀ ਜਿਹੜਾ ਪਾਣੀ ਆ ਉਹ ਇੱਥੋਂ ਹੀ ਲੈਂਦਾ ਪੀਣ ਵਾਸਤੇ।
ਦੂਜੀ ਉਦਾਸੀ ਦੇ ਦੌਰਾਨ ਗੁਰੂ ਸਾਹਿਬ ਇੱਥੇ ਆਏ ਸੀ 1512 ਦੇ ਵਿੱਚ।
ਜੀ ਹਾਂਜੀ, 1512 ਵਿੱਚ। ਇਹ ਸਾਹਮਣੇ ਆ ਰਿਹਾ ਪਾਣੀ ਦਾ ਚਸ਼ਮਾ। ਚਸ਼ਮੇ 'ਚ ਸਿੱਕੇ ਸੱਟਦੇ ਆ। ਵਾਹਿਗੁਰੂ। ਇੱਧਰਲੇ ਪਾਸੇ ਚਸ਼ਮੇ ਦਾ ਚੂਲਾ ਵੀ ਛਕਾਇਆ ਜਾਂਦਾ ਜਲ ਦਾ। ਧੰਨ ਗੁਰੂ ਨਾਨਕ। ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ ਸਾਰੀ ਸੰਗਤ ਨੂੰ ਦਰਸ਼ਨ ਬਹੁਤ ਸੋਹਣੇ ਹੋ ਗਏ ਨੇ। ਹਾਂਜੀ, ਖੁਸ਼ ਹੋ ਜੀ? ਆਨੰਦਮਈ। ਆ ਜਾਓ, ਆ ਜਾਓ ਫਿਰ ਚੱਲੀਏ ਜੀ। ਕੋਈ ਨਹੀਂ, ਚੱਲੀਏ ਜੀ ਹੁਣ ਹਜ਼ੂਰ ਸਾਹਿਬ ਨੰਦੇੜ ਵਾਪਸ ਤੇ ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ ਪਹੁੰਚਣ ਨੂੰ। ਇਸ ਵੇਲੇ ਟਾਈਮ ਹੋ ਗਿਆ ਜੀ 2:36 ਤੇ 4 ਕੁ ਘੰਟੇ ਲੱਗ ਜਾਣੇ ਆ, ਹਨੇਰਾ ਹੋ ਜਾਣਾ ਪਹੁੰਚਦਿਆਂ ਨੂੰ। ਬੱਦਲ ਇੱਥੇ ਵੀ ਬਹੁਤ ਸੋਹਣੇ ਹੋਏ ਆ। ਚੰਗਾ ਬਾਬਾ ਜੀ, ਫੇਰ ਕਰਮਾਂ 'ਚ ਕਰਿਓ, ਫੇਰ ਆਵਾਂਗੇ ਜੀ।